ਭੰਨ ਮਾਥਰਾ ਕਿਛ ਭੇਦ ਨਾਹੀ, ਗੁਰ ਅਰਜਨ ਪ੍ਰਤੱਖ ਹਰ। ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਤੇ ਆਪਣੀ ਭਾਵਨਾ ਹੁੰਦੀ ਹੈ ਵੀ ਆਪਾਂ ਛਬੀਲ ਲਾਈਏ, ਉਹ ਭਾਵਨਾ ਨੂੰ ਮੁਬਾਰਕ। ਪਰ ਛਬੀਲ ਦੇ ਨਾਲ ਨਾਲ ਆਪਾਂ ਰੁੱਖਾਂ ਦੇ ਲੰਗਰ ਜਾਂ ਦੋ ਚਾਰ ਰੁੱਖ ਲਾਉਣ ਦੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰੀਏ, ਕਿਉਂਕਿ ਗੁਰੂ ਸਾਹਿਬ ਹੀ ਕਹਿ ਰਹੇ ਨੇ, ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਨ ਕਤੇਬਾ ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਹੀ ਪਾਕ, ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ। ਜੇ ਪਰਮਾਤਮਾ ਗੁਰੂ ਨੂੰ ਖੁਸ਼ ਕਰਨਾ ਤੇ ਗੁਰੂ ਦੀ ਬਣਾਈ ਹੋਈ, ਕਾਦਰ ਦੀ ਬਣਾਈ ਹੋਈ ਕੁਦਰਤ ਨੂੰ ਆਪਾਂ ਪਿਆਰ ਕਰੀਏ, ਉਹਨੂੰ ਨਾ ਸਾੜੀਏ। ਆਓ ਆਪਣੀ ਜ਼ਿੰਦਗੀ ਦੇ ਵਿੱਚ ਦੋ ਚਾਰ ਰੁੱਖ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰੀਏ। ਇਹ ਸੇਵਾ ਸਾਡੀ ਦਰਗਾਹ ਵਿੱਚ ਪ੍ਰਵਾਨ ਹੋਏਗੀ। Thank you, ਮਿਹਰਬਾਨੀ, ਰੱਬ ਰਾਖਾ।